ਦੋ ਟਰੱਕ ਡਰਾਈਵਰਾਂ ਦੀ ਜਿਹੜੀ ਖੁਦਕੁਸ਼ੀ ਦਾ ਮਸਲਾ ਲੰਬੇ ਸਮੇਂ ਤੋਂ ਚੱਲੀ ਜਾਂਦਾ ਸੀ ਜੀ, ਉਹ 2 ਤਰੀਕ 8ਵਾਂ ਮਹੀਨਾ 2025 ਨੂੰ ਸਾਰਾ ਨਿਬੜ ਗਿਆ ਜੀ। ਉਹਦੇ ਵਿੱਚ ਹੋਇਆ ਕੀ ਹੈ, ਉਹਨਾਂ ਦੀ ਜਿਹੜੀ ਦੇਹ ਸੀ, ਉਹਦਾ ਅੰਤਿਮ ਸੰਸਕਾਰ ਸੀ, ਉਹ ਹੋ ਗਿਆ ਤੇ ਉਹਨਾਂ ਦੇ ਜਿਹੜੇ ਅੱਗੇ ਬੱਚੇ ਸੀ, ਦੋ ਬੱਚਿਆਂ ਨੂੰ ਪੰਜਾਬ ਪੁਲਿਸ ਦੇ ਵਿੱਚ ਜੀ ਨੌਕਰੀ ਦਿੱਤੀ ਗਈ ਹੈ। ਉਹ ਜਿਹੜੀ ਨੌਕਰੀ ਉਹਨਾਂ ਨੂੰ ਦਿੱਤੀ ਜਾਊਗੀ, ਉਹਨਾਂ ਦਾ ਰੈਂਕ ਕੀ ਹੋਊਗਾ, ਉਹ ਯੋਗਤਾ ਦੇ ਆਧਾਰ ਤੇ ਹੋਊਗਾ ਤੇ 4-4 ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਹੈ, ਵਿੱਤੀ ਇੱਕ ਮਦਦ ਹੈ, ਉਹ ਉਹਨਾਂ ਨੂੰ ਦਿੱਤੀ ਗਈ ਹੈ। ਤੇ ਜਿਹੜਾ ਉਹਨਾਂ ਦਾ ਕੇਸ ਹੈ, ਉਹ ਹਲੇ ਚੱਲ ਰਿਹਾ ਹੈ। ਦੋਸ਼ੀ ਨੇ ਜਿਹੜੇ, ਉਹ ਪ੍ਰੋਪਰ ਹਲੇ ਸਾਰੇ ਗ੍ਰਿਫਤਾਰ ਨਹੀਂ ਹੋਏ, ਪੁਲਿਸ ਉਹਨਾਂ ਦੀ ਭਾਲ ਦੇ ਵਿੱਚ ਲੱਗੀ ਪਈ ਹੈ। ਪਰ ਜਿਹੜਾ ਇੱਕ ਵੱਡਾ ਧਰਨਾ ਉਹਨਾਂ ਦੀਆਂ ਜਿਹੜੀਆਂ ਦੇਹਾਂ ਸੀ ਉਹਨਾਂ ਨੂੰ ਰੱਖ ਕੇ ਟਰਾਲੀ ਦੇ ਵਿੱਚ ਲੱਗਿਆ ਹੋਇਆ ਸੀ, ਉਹ ਹੁਣ ਪੂਰਾ ਨਿਬੜ ਗਿਆ, ਕਿਉਂਕਿ ਉਹਨਾਂ ਦੇ ਪਰਿਵਾਰ ਨੂੰ ਹੈ ਜਿਹੜੀ ਵਿੱਤੀ ਸਹਾਇਤਾ ਵੀ ਮਿਲ ਗਈ ਤੇ ਦੋ ਨੌਕਰੀਆਂ ਵੀ ਮਿਲ ਗਈਆਂ। ਕੇਸ ਹਲੇ ਚੱਲੂਗਾ। ਹੁਣ ਦੋਸ਼ੀਆਂ ਨੇ ਕਿਉਂ ਉਹਨਾਂ ਨਾਲ ਤਸ਼ੱਦਦ ਕੀਤਾ, ਉਹ ਸਾਰੀ ਗੱਲਬਾਤ ਹੈ ਜਿਹੜੀ ਉਹ ਪੁਲਿਸ ਸਾਹਮਣੇ ਲੈ ਕੇ ਆਊਗੀ। ਜਦੋਂ ਸਾਰੇ ਦੋਸ਼ੀ ਫੜੇ ਗਏ, ਉਹਦੇ ਬਾਰੇ ਅੱਗੇ ਪਤਾ ਲੱਗ ਜੂਗਾ ਸਾਰਾ। ਤੇ ਇੱਕ ਵਾਰੀ ਜਿੰਨੀ ਵੀ ਲੋਕਾਂ ਨੇ ਕੋਸ਼ਿਸ਼ ਕਰੀ ਹੈ ਜਾਂ ਉਹਨਾਂ ਦੀ ਮਦਦ ਕਰੀ ਹੈ, ਉਹਦਾ ਇੱਕ ਵਾਰੀ ਉਹਨਾਂ ਨੂੰ ਕੁਛ ਨਾ ਕੁਛ ਫਾਇਦਾ ਹੋਇਆ ਜੀ, ਜਿਹਦੇ ਨਾਲ ਸਰਕਾਰ ਕਿਤੇ ਨਾ ਕਿਤੇ ਝੁਕੀ ਹੈ। ਤੇ ਟਰੱਕ ਡਰਾਈਵਰ ਵੀਰਾਂ ਨੂੰ ਸਲੂਟ ਹੈ, ਜਿਹੜੇ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਘਰੋਂ ਬਾਹਰ ਲੈ ਕੇ ਮਾਲ ਦੀ ਢੋਆ ਢਵਾਈ ਕਰਦੇ ਨੇ। ਤੇ ਜਿੰਨੇ ਵੀ ਤੁਸੀਂ ਟਰੱਕ ਡਰਾਈਵਰ ਹੋ, ਸਾਰੇ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚ ਜੇ।